ਦੀਵਾਨ ਦੀ ਆਰੰਭਤਾ ਲਈ ਗੁਰੂ ਬਖਸ਼ੀ ਫਤਿਹ ਦੀ ਸਾਂਝ ਆਪਸ ਵਿੱਚ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮਹਾਵਾਕ: ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਹਰ ਰਸ ਚੋਗ ਚੁਗਹਿ ਪ੍ਰਭ ਭਾਵੈ, ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ। ਕਿਆ ਬਗ ਬਪੁੜਾ ਛਪੜੀ ਨਾਏ, ਕੀਚੜ ਡੂਬੈ ਮੈਲ ਨ ਜਾਏ। ਰਹਾਉ। ਇਸ ਦਾ ਸਿਰਲੇਖ ਹੈ ਧਨਾਸਰੀ ਮਹਲਾ ਪਹਿਲਾ ਘਰ ਦੂਜਾ ਅਸ਼ਟਪਦੀਆਂ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਕ 685 ਅਤੇ 686 ਦੇ ਉੱਪਰ ਦਰਜ ਹੈ। ਸਿਰਲੇਖ ਦੇ ਅੰਦਰ ਗੁਰੂ ਸਾਹਿਬ ਨੇ ਸਪਸ਼ਟ ਕੀਤਾ ਹੈ ਅਸ਼ਟਪਦੀਆਂ, ਮਤਲਬ ਕਿ ਇਹ ਸ਼ਬਦ 8 ਪਦਿਆਂ ਦਾ ਹੈ। ਇੱਕ ਇੱਕ ਪਦੇ ਦੀਆਂ ਚਾਰ ਚਾਰ ਤੁਕਾਂ ਹਨ, ਦੋ ਤੁਕਾਂ ਦਾ ਇੱਕ ਪਦਾ ਰਹਾਉ ਦਾ ਹੈ। ਸੋ ਆਪਾਂ ਸਮੇਂ ਦੇ ਅੰਦਰ ਰਹਿੰਦੇ ਹਾਂ, ਇੱਕ ਇੱਕ ਤੁਕ ਦੇ ਜੋ ਅੱਖਰੀ ਅਰਥ ਹਨ ਉਹਨਾਂ ਨੂੰ ਸਮਝਣ ਦਾ ਨਿਮਾਣਾ ਜਿਹਾ ਯਤਨ ਕਰਾਂਗੇ। ਗੁਰੂ ਸਾਹਿਬ ਨੇ ਕਿਰਪਾ ਕੀਤੀ। ਧਨਾਸਰੀ ਮਹਲਾ ਪਹਿਲਾ, ਧਨਾਸਰੀ ਰਾਗ ਦਾ ਨਾਮ ਹੈ। ਮਹਲਾ ਪਹਿਲਾ ਦਾ ਮਤਲਬ ਹੈ ਗੁਰੂ ਨਾਨਕ ਜੀਆਂ ਦਾ ਉਚਾਰਨ ਕੀਤਾ ਹੋਇਆ ਸ਼ਬਦ। ਘਰ ਦੂਜਾ, ਸ਼ਬਦ ਨੂੰ ਦੂਸਰੇ ਘਰ ਦੇ ਅੰਦਰ ਗਾਉਣ ਦੀ ਹਦਾਇਤ ਕੀਤੀ ਹੈ। ਅਸ਼ਟਪਦੀਆਂ, 8 ਪਦਿਆਂ ਦਾ ਇਹ ਸ਼ਬਦ ਹੈ। ਇੱਕ ਓੰਕਾਰ, ਈਸ਼ਵਰ ਇੱਕੋ ਹੀ ਹੈ, ਕਰਤਾਰ ਇੱਕੋ ਹੀ ਹੈ, ਸਿਰਜਣਹਾਰ ਇੱਕੋ ਹੀ ਹੈ, ਜੋ ਸਾਰੀ ਰਚੀ ਹੋਈ ਕਾਇਨਾਤ ਅੰਦਰ ਇੱਕ ਰਸ ਵਿਆਪਕ ਹੈ। ਸਤ ਗੁਰ ਪ੍ਰਸਾਦ, ਸਦਾ ਹੀ ਸੱਤ ਹੈ, ਨਿਭਣ ਵਾਲਾ, ਕਦੀ ਖਤਮ ਹੋਣ ਵਾਲਾ, ਘਟਣ ਵਾਲਾ ਨਹੀਂ ਹੈ। ਗੁਰੂ ਸਰੂਪ ਹੈ, ਸਾਨੂੰ ਸੋਝੀ ਦਿੰਦਾ ਹੈ ਤੇ ਸਾਡੇ ਉੱਪਰ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ। ਮਹਾਰਾਜ ਕਹਿਣ ਲੱਗੇ ਰਹਾਉ ਦੇ ਪਦੇ ਵਿੱਚੋਂ, ਕਿਆ ਬਗ ਬਪੜਾ ਛਪੜੀ ਨਾਏ, ਕੀਚੜ ਡੂਬੈ ਮੈਲ ਨਾ ਜਾਏ। ਰਹਾਉ। ਕਿਆ ਬਗ ਬਪੜਾ ਛਪੜੀ ਨਾਏ, ਸ਼ਬਦ ਅੰਦਰ ਉਦਾਹਰਨ ਲਈ ਗਈ ਸਾਧ ਸੰਗਤ, ਇੱਕ ਹੰਸ ਤੇ ਇੱਕ ਬਗਲੇ ਦੀ। ਦੋਵੇਂ ਹੀ ਪੰਛੀ ਹਨ ਤੇ ਦੋਵਾਂ ਦੀ ਉਦਾਹਰਨ ਲੈ ਕੇ ਸਾਨੂੰ ਸਮਝਾਉਣਾ ਕੀਤਾ ਗੁਰੂ ਸਾਹਿਬ ਨੇ। ਹੁਣ ਨਾ ਤਾਂ ਵਿਚਾਰੇ ਹੰਸ ਨੂੰ ਪਤਾ ਹੋਏਗਾ ਕਿ ਮੇਰੀ ਗੱਲ ਹੋ ਰਹੀ ਹੈ, ਨਾ ਬਗਲੇ ਨੂੰ ਪਤਾ ਹੋਏਗਾ ਕਿ ਮੇਰੀ ਗੱਲ ਹੋ ਰਹੀ ਹੈ। ਦਰਅਸਲ ਕੁਦਰਤ ਦੇ ਵਿੱਚੋਂ ਸਾਨੂੰ ਮਹਾਰਾਜ ਉਦਾਹਰਨ ਦੇ ਕੇ ਸਮਝਾ ਰਹੇ ਨੇ। ਇਸੇ ਲਈ ਤਾਂ ਪਰਮੇਸ਼ਰ ਨੂੰ ਗਿਆਨ ਰੂਪ ਕਿਹਾ ਗਿਆ ਨਾ, ਗੁਰੂ ਕਿਹਾ ਗਿਆ। ਗੁਰੂ ਦਾ ਅਰਥ ਹੈ ਜੀ ਗਿਆਨ ਦੇਣ ਵਾਲਾ, ਸੋਝੀ ਦੇਣ ਵਾਲਾ। ਤਾਂ ਗੁਰੂ ਜੀ ਆਪਣੀ ਕਾਇਨਾਤ ਅੰਦਰੋਂ ਆਪਣੀ ਰਚੀ ਹੋਈ ਸ੍ਰਿਸ਼ਟੀ ਦੇ ਵਿੱਚੋਂ ਸਾਨੂੰ ਸੋਝੀ ਦੇ ਰਹੇ ਨੇ। ਪਰਮੇਸ਼ਰ ਜੀ ਸੋਝੀ ਕੀ ਦੇ ਰਹੇ ਨੇ? ਇੱਕ ਤਾਂ ਪਿਆਰਿਓ ਹੰਸ ਹੁੰਦਾ ਹੈ, ਜਿਹਦੇ ਬਾਰੇ ਇਹ ਮੰਨਿਆ ਗਿਆ ਕਿ ਉਹ ਸਮੁੰਦਰ ਦੇ ਕਿਨਾਰੇ, ਸਾਗਰ ਦੇ ਕਿਨਾਰੇ ਰਹਿੰਦਾ ਤੇ ਸਾਗਰ ਦੇ ਅੰਦਰ ਜੋ ਕੀਮਤੀ ਰਤਨ ਸਮੁੰਦਰ ਦੇ ਅੰਦਰ ਹੁੰਦੇ ਨੇ, ਸਮੁੰਦਰ 'ਚ ਬੜਾ ਕੁਝ ਹੁੰਦਾ ਹੈ, ਪਰ ਹੰਸ ਦੀ ਖੁਰਾਕ ਹੁੰਦੀ ਹੈ ਮੋਤੀ। ਉਹਨੇ ਕੀਮਤੀ ਮੋਤੀ ਨੂੰ ਚੁਗਣਾ ਹੁੰਦਾ, ਇਹ ਮੰਨਿਆ ਗਿਆ। ਤੇ ਇੱਕ ਹੁੰਦਾ ਬਗਲਾ, ਉਹ ਵੀ ਪੰਛੀ ਹੈ, ਪਾਣੀ ਦੇ ਕਿਨਾਰੇ ਉਹ ਵੀ ਜਾਂਦਾ ਹੈ। ਬਗਲਾ ਪਹਿਲੀ ਗੱਲ ਤੇ ਸਮੁੰਦਰ ਦੇ ਕਿਨਾਰੇ ਜਾਂਦਾ ਨਹੀਂ, ਜੇ ਭੁੱਲ ਭੁਲੇਖੇ ਚਲਾ ਵੀ ਜਾਵੇ ਤੇ ਬਗਲੇ ਦੀ ਖੁਰਾਕ ਹੈ ਜੀ ਪਾਣੀ ਦੇ ਅੰਦਰੋਂ ਡੱਡੂ ਮੱਛੀਆਂ ਖਾਣਾ, ਤੇ ਉਹ ਵਿਚਾਰਾ ਉਸੇ ਕੰਮ ਲਈ ਜਾਇਆ ਕਰਦਾ ਹੈ। ਬਾਬਾ ਜੀ ਕਹਿੰਦੇ ਕਿਆ ਬਗ ਬਪੜਾ ਛੱਪੜੀ ਨਾਏ। ਬਗਲਾ ਵਿਚਾਰਾ ਕੀ ਆਪਣੀ ਕੀਮਤ ਰੱਖਦਾ, ਮੁੱਲ ਰੱਖਦਾ ਹੰਸ ਦੇ ਸਾਹਮਣੇ। ਉਹ ਤੇ ਇੱਕ ਨਿੱਕੇ ਜਿਹੇ ਛੱਪੜ ਵਿੱਚ ਜਾਂਦਾ ਤੇ ਉੱਥੇ ਹੀ ਆਪਣੀ ਤਾਰੀ ਤੂਰੀ ਲਾ ਲੈਂਦਾ। ਛੱਪੜੀ ਨਾਏ ਕੀਚੜ ਡੂਬੈ ਮੈਲ ਨਾ ਜਾਏ। ਚਿੱਕੜ ਦੇ ਵਿੱਚ ਹੀ ਡੁੱਬਦਾ ਹੈ ਤੇ ਚਿੱਕੜ 'ਚ ਡੁੱਬਣ ਕਰਕੇ ਉਹਦੀ ਮੈਲ ਨਹੀਂ ਉਤਰਿਆ ਕਰਦੀ। ਸੋ ਭਾਵ ਇਹ ਹੈ ਸਾਧ ਸੰਗਤ ਕਿ ਜੇ ਮੈਲ ਉਤਾਰਨ ਦਾ ਸ਼ੌਂਕ ਆ, ਪਹਿਲੀ ਗੱਲ ਤੇ ਸਾਨੂੰ ਪਾਣੀ ਸਾਫ਼ ਦੇਖਣਾ ਪਏਗਾ ਤੇ ਦੂਜੀ ਗੱਲ ਸਾਡੀ ਬਿਰਤੀ ਮੈਲ ਉਤਾਰਨ ਦੀ ਹੋਣੀ ਚਾਹੀਦੀ ਆ। ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ ਬਗਲਾ ਬਿਰਤੀ ਦੇ ਨਾਲ ਸਾਨੂੰ ਸਤਸੰਗ 'ਚ ਆਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜੇ ਬਗਲਾ ਬਿਰਤੀ ਧਾਰਨ ਕਰਕੇ ਆਵਾਂਗੇ ਤਾਂ ਇੱਥੇ ਆ ਕੇ ਵੀ ਅਸੀਂ ਨੁਕਸੇ ਕੱਢਣੇ ਆ। ਬੜੇ ਲੋਕਾਂ ਦੀ ਬਿਰਤੀ ਇਹੀ ਹੁੰਦੀ ਸਾਧ ਸੰਗਤ, ਉਹਨਾਂ ਨੇ ਸੰਗਤ ਵਿੱਚ ਆ ਕੇ ਵੀ ਸਿੱਖਣ ਦੀ ਬਜਾਏ ਨੁਕਸ ਹੀ ਕੱਢਣੇ ਹੁੰਦੇ ਆ ਵੀ ਇੰਝ ਨਹੀਂ ਹੈ, ਇੰਝ ਨਹੀਂ ਹੈ। ਇਉਂ ਲੱਗਦਾ ਹੈ ਜਿਵੇਂ ਹਉਮੈ ਰੋਗ ਮਾਨਵ ਕਉ ਦੀਨਾ, ਗੁਰੂ ਸਾਹਿਬ ਨੇ ਕਿਹਾ ਨਾ, ਉਹਦੇ ਨਾਲ ਭਰਿਆ ਪਿਆ ਹੋਵੇ ਤੇ ਅੰਦਰੋਂ ਭਰਿਆ ਹੋਇਆ ਬਾਹਰੋਂ ਕੁਝ ਸਿੱਖਣ ਦੀ ਬਜਾਏ ਜੋ ਇਹਦੇ ਆਪਣੇ ਅੰਦਰ ਹੁੰਦਾ ਬਸ ਉਹੀ ਛਲ ਛਲ ਕਰਕੇ ਡੋਲਦਾ ਫਿਰਦਾ ਹੁੰਦਾ। ਇਸ ਲਈ ਗੁਰੂ ਸਾਹਿਬ ਕਹਿੰਦੇ ਆ ਨਾ, ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੈ ਪਾਸ। ਜਿਹੜੀ ਅੰਦਰ ਪਹਿਲਾਂ ਹਉਮੈ ਹੰਕਾਰ ਦੀ ਵਸਤੂ ਭਰੀ ਪਈ ਆ ਮਨ ਅੰਦਰ, ਮਨ ਰੂਪੀ ਭਾਂਡੇ ਅੰਦਰ, ਜੇ ਉਹਨੂੰ ਕੱਢ ਕੇ ਮਨ ਰੂਪੀ ਭਾਂਡੇ ਨੂੰ ਖਾਲੀ ਕਰ ਲਿਆ ਜਾਵੇ ਤਾਂ ਹੀ ਅੰਦਰ ਗੁਰੂ ਦੇ ਉਪਦੇਸ਼ ਦੀ ਵਸਤੂ ਸਮਾ ਸਕਦੀ ਹੈ। ਅਦਰਵਾਈਜ਼ ਉਹਦਾ ਵਾਸਾ ਅੰਦਰ ਨਹੀਂ ਹੋ ਪਾਏਗਾ, ਉਹ ਅੰਦਰ ਟਿਕ ਨਹੀਂ ਪਾਏਗੀ। ਅੰਦਰ ਤੇ ਫਿਰ ਜੋ ਭਰਿਆ ਹੋਵੇਗਾ, ਮਹਾਰਾਜ ਕਹਿੰਦੇ ਜੈਸੀ ਪਾਵੈ ਭਾਂਡੇ ਵਿੱਚ ਵਥ ਸਾ ਨਿਕਲੈ, ਜਿਹੋ ਜਿਹੀ ਅੰਦਰ ਵਸਤੂ ਹੋਏਗੀ ਪਿਆਰੇ ਉਹੀ ਜਿਹੀ ਨਿਕਲੇਗੀ। ਸੋ ਬਗਲੇ ਦੇ ਅੰਦਰ ਜਿਹੜੀ ਬਿਰਤੀ ਹੁੰਦੀ ਉਹੀ ਬਾਹਰ ਆਉਂਦੀ ਤੇ ਹੰਸ ਦੀ ਜੋ ਬਿਰਤੀ ਹੁੰਦੀ ਉਹ ਬਾਹਰ ਆਇਆ ਕਰਦੀ ਹੈ। ਪਾਤਸ਼ਾਹ ਕਹਿਣ ਲੱਗੇ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਗੁਰੂ ਪਿਆਰਿਓ ਇੱਕ ਸਾਗਰ ਹੈ, ਗੁਰੂ ਸਮੁੰਦ ਨਦੀ ਸਭ ਸਿੱਖੀ। ਗੁਰੂ ਇੱਕ ਸਾਗਰ ਹੈ, ਸਮੁੰਦਰ ਹੈ ਜੋ ਰਤਨਾਂ ਨਾਲ ਭਰਿਆ ਹੋਇਆ ਹੈ। ਸਤਿਗੁਰੂ ਕੋਲ ਰਤਨ ਹੀ ਰਤਨ ਹਨ।
ਰਤਨ ਹੀ ਰਤਨ ਹਨ। ਗੁਰੂ ਤੇ ਰਤਨਾਂ ਨਾਲ ਭਰਿਆ ਹੋਇਆ ਸਮੁੰਦਰ ਹੈ। ਪੜ੍ਹਦੇ ਹਾਂ ਨਾ ਆਪਾਂ, ਗੁਰਾ ਇੱਕ ਦੇਹ ਬੁਝਾਈ। ਮਹਾਰਾਜ ਜੀ ਕਹਿੰਦੇ ਇੱਕ ਸੋਝੀ ਦਿਓ, ਕਿਹੜੀ ਜੀ? ਸਭਨਾ ਜੀਆਂ ਕਾ ਇੱਕ ਦਾਤਾ, ਇਹ ਸਭ ਤੋਂ ਵੱਡਾ ਰਤਨ ਹੈ। ਤੇ ਮਹਾਰਾਜ ਜੀ ਆਖਦੇ ਨੇ ਬਾਣੀ ਅੰਦਰ, ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਅਨੇਕਾਂ ਮਾਣਕ ਤੇ ਰਤਨ ਪੈਦਾ ਹੋ ਜਾਣੇ ਆ ਜੇਕਰ ਸਤਿਗੁਰੂ ਜੀ ਦੀ ਇੱਕ ਸਿੱਖਿਆ ਨੂੰ ਸੁਣ ਲਿਆ ਜਾਵੇ। ਕਿਵੇਂ ਪ੍ਰਗਟ ਹੋਣੇ ਆ? ਕਿਉਂਕਿ ਸਤਿਗੁਰੂ ਆਪ ਰਤਨਾਂ ਦੀ ਖਾਣ ਹੈ। ਗੁਰੂ ਕੋਲ ਰਤਨ ਹੀ ਰਤਨ ਹਨ, ਸ਼ੁਭ ਗੁਣ ਹਨ, ਭੰਡਾਰ ਭਰੇ ਪਏ ਆ ਸਤਿਗੁਰੂ ਦੇ। ਤੇ ਜੋ ਵੀ ਪਾਤਰਤਾ ਲੈ ਕੇ ਸਤਿਗੁਰੂ ਦੇ ਦਰਬਾਰ ਅੰਦਰ ਆਉਂਦਾ ਹੈ, ਗੁਰੂ ਸਭ ਤੋਂ ਗੁਣਾਂ ਦੀ ਦਾਤ ਲੈ ਕੇ ਜਾਇਆ ਕਰਦਾ ਹੈ। ਇਸ ਲਈ ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਸੰਤ ਬਿਰਤੀ ਦੇ ਜੋ ਗੁਰਮੁਖ ਹਨ, ਉਹ ਗੁਰਮੁਖ ਜਨ ਅੰਮ੍ਰਿਤ ਚੁਗੈ, ਅੰਮ੍ਰਿਤ ਚੁਗਦੇ ਹਨ। ਦਇਆ, ਧਰਮ, ਧੀਰਜ, ਸਤ ਸੰਤੋਖ, ਜਿੱਦਾਂ ਆਪ ਜੀ ਨੇ ਅਰਦਾਸ ਵੀ ਸਰਵਣ ਕੀਤੀ, ਸ਼ਮੂਲੀਅਤ ਕੀਤੀ, ਇਹਨਾਂ ਗੁਣਾਂ ਨੂੰ ਚੁਗਣਾ ਕਰਦੇ ਹਨ। ਨਹੀਂ ਦੂਰੇ, ਉਹ ਬਿਲਕੁਲ ਵੀ ਗੁਰੂ ਰੂਪੀ ਸਾਗਰ ਤੋਂ ਦੂਰ ਨਹੀਂ ਜਾਇਆ ਕਰਦੇ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਪਰਮੇਸ਼ਰ ਦੇ ਨਾਮ ਰੂਪੀ ਚੋਗਾਂ ਨੂੰ ਹੀ ਚੁਗਦੇ ਹਨ। ਇਹਨੂੰ ਚੁਗਣ ਦੇ ਨਾਲ ਪ੍ਰਭ ਭਾਵੈ, ਪ੍ਰਭੂ ਜੀ ਉਹਨਾਂ ਨੂੰ ਭਾਉਣ ਲੱਗ ਪੈਂਦਾ, ਵਾਹਿਗੁਰੂ ਜੀ ਦਾ ਨਾਮ ਉਹਨਾਂ ਨੂੰ ਚੰਗਾ ਲੱਗਣ ਲੱਗ ਪੈਂਦਾ। ਸਰਵਰ ਮਹਿ ਹੰਸ ਪ੍ਰਾਨ ਪਤ ਭਾਵੈ, ਗੁਰੂ ਰੂਪੀ ਸਾਗਰ ਦੇ ਕੋਲ ਆ ਕੇ ਹੰਸ ਬਿਰਤੀ ਵਾਲਾ ਸਿੱਖ ਪ੍ਰਾਨ ਪਤ ਪਾਵੈ, ਪ੍ਰਾਣਾਂ ਦਾ ਮਾਲਕ ਪਰਮੇਸ਼ਰ ਉਹਦੀ ਪ੍ਰਾਪਤੀ ਕਰ ਲੈਂਦਾ ਹੈ। ਗੁਰੂ ਸਾਗਰ ਹੈ ਤੇ ਗੁਰੂ ਰੂਪੀ ਸਾਗਰ ਦੇ ਕੋਲ ਜਦੋਂ ਸਿੱਖ ਹੰਸ ਬਿਰਤੀ ਨਾਲ ਆਉਂਦਾ ਹੈ ਤਾਂ ਸਤਿਗੁਰੂ ਕੋਲੋਂ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਂਦਾ ਹੈ। ਮਹਾਰਾਜ ਦਾ ਬਚਨ ਹੈ ਨਾ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ। ਜੇ ਕੋਈ ਵਿਅਕਤੀ ਸਿੱਖ ਬਣ ਕੇ, ਹੰਸ ਬਣ ਕੇ, ਪਾਤਰ ਬਣ ਕੇ ਗੁਰੂ ਦੇ ਸਨਮੁਖ ਆਉਂਦਾ ਕਿ ਮਹਾਰਾਜ ਮੈਂ ਤੁਹਾਡੇ ਤੋਂ ਉਪਦੇਸ਼ ਲੈਣ ਆਇਆ ਹਾਂ ਜੀਵਨ ਦੀ ਸਫਲਤਾ ਵਾਸਤੇ, ਰਹਿਮਤ ਦੇ ਘਰ ਵਿੱਚ ਆ ਕੇ ਮੈਨੂੰ ਸਿੱਖਿਆ ਬਖਸ਼ਿਸ਼ ਕਰੋ, ਉਪਦੇਸ਼ ਉੱਪਰ ਤੁਰਨ ਦਾ ਬਲ ਬਖਸ਼ਿਸ਼ ਕਰੋ, ਫਿਰ ਸਤਿਗੁਰੂ ਮਿਹਰਾਮਤ ਕਰ ਦਿੰਦੇ ਨੇ, ਬਖਸ਼ਿਸ਼ ਕਰ ਦਿੰਦੇ ਨੇ ਤੇ ਆਪਣੀ ਰਹਿਮਤ ਨਾਲ ਜੀਵਨ ਨੂੰ ਸਵਾਰ ਦਿੰਦੇ ਹੈ। ਤੇ ਦੂਸਰੇ ਪਾਸੇ ਮਹਾਰਾਜ ਕਹਿੰਦੇ ਕਿਆ ਬਗ ਬਪੜਾ ਛੱਪੜੀ ਨਾਏ, ਜਿਹੜੇ ਬਗਲਾ ਬਿਰਤੀ ਵਾਲੇ ਇਨਸਾਨ ਹਨ ਉਹ ਸਤਿਗੁਰੂ ਦੇ ਦਰਬਾਰ ਤੇ ਆ ਕੇ ਪ੍ਰਾਪਤੀਆਂ ਨਹੀਂ ਕਰ ਸਕਦੇ। ਹੁਣ ਮਹਾਰਾਜ ਕਹਿਣ ਲੱਗੇ, ਰਖ ਰਖ ਚਰਨ ਧਰੇ ਵਿਚਾਰੀ, ਦੁਬਿਧਾ ਛੋੜ ਭਏ ਨਿਰੰਕਾਰੀ। ਜੋ ਗੁਰਮੁਖ ਹਨ, ਗੁਰਮੁਖ ਸਖੀਆਂ ਸਿੱਖ ਗੁਰੂ ਮੇਲਾਈਆਂ, ਜੋ ਗੁਰਮੁਖ ਹਨ, ਗੁਰਸਿੱਖ ਹਨ, ਉਤੇ ਰਖ ਰਖ ਚਰਨ ਧਰੇ ਵਿਚਾਰੀ। ਵਿਚਾਰੀ ਦਾ ਅਰਥ ਹੈ ਪਿਆਰੋ ਵਿਚਾਰਵਾਨ ਹੋ ਕੇ, ਗਿਆਨਵਾਨ ਹੋ ਕੇ, ਸਮਝਦਾਰ ਹੋ ਕੇ। ਰਖ ਰਖ ਚਰਨ ਧਰੇ, ਉਹ ਸਮਝ ਕੇ ਸੋਚ ਕੇ ਆਪਣੇ ਕਦਮ ਪੁੱਟਦੇ ਹੈ। ਮਤਲਬ ਆਪਣੀ ਜ਼ਿੰਦਗੀ ਨੂੰ ਬੜਾ ਸੋਚ ਸਮਝ ਕੇ ਉਹ ਜਿਉਂਦੇ ਹਨ। ਐ ਨਹੀਂ ਹਨ ਵੀ ਜਿਵੇਂ ਕਿਸੇ ਨੇ ਕਹਿ ਦਿੱਤਾ ਉਸੇ ਰਸਤੇ ਤੁਰ ਪਏ, ਜਿੱਥੇ ਕਿਸੇ ਕਿਹਾ ਮੱਥਾ ਟੇਕ ਦਿੱਤਾ, ਜਿੱਥੇ ਕਿਸੇ ਕਿਹਾ ਚੌਂਕੀ ਭਰ ਲਈ, ਜਿਵੇਂ ਕਿਸੇ ਨੇ ਕਿਹਾ ਉਵੇਂ ਹੀ ਕਰਨ ਲੱਗ ਪਏ। ਨਹੀਂ, ਉਹ ਆਪਣੀ ਜ਼ਿੰਦਗੀ ਨੂੰ ਬੜਾ ਸੋਚ ਵਿਚਾਰ ਕੇ ਗੁਰੂ ਸਾਹਿਬ ਦੇ ਉਪਦੇਸ਼ ਦੇ ਮੁਤਾਬਕ ਜਿਉਂਦੇ ਹਨ।
ਦੁਬਿਧਾ ਛੋਡ ਭਏ ਨਿਰੰਕਾਰੀ, ਦੁਬਿਧਾ ਨੂੰ ਛੋੜ ਕੇ, ਛੱਡ ਕੇ ਨਿਰੰਕਾਰੀ ਬਿਰਤੀ ਵਾਲੇ ਹੋ ਜਾਂਦੇ ਹੈ। ਮੁਕਤ ਪਦਾਰਥ ਹਰ ਰਸ ਚਾਖੇ, ਪਰਮੇਸ਼ਰ ਦਾ ਨਾਮ ਜੋ ਮੁਕਤੀ ਦੇਣ ਵਾਲਾ ਹੈ ਉਸ ਨੂੰ ਚੱਖ ਲੈਂਦੇ ਨੇ। ਆਵਣ ਜਾਣ ਰਹੇ ਗੁਰ ਰਾਖੇ, ਜਿਨ੍ਹਾਂ ਨੂੰ ਗੁਰੂ ਜੀ ਨੇ ਰੱਖ ਲਿਆ, ਗੁਰ ਰਾਖੇ, ਗੁਰੂ ਜੀ ਨੇ ਜਿਨ੍ਹਾਂ ਦੀ ਰੱਖਿਆ ਕੀਤੀ, ਉਹਨਾਂ ਦਾ ਆਉਣਾ ਅਤੇ ਜਾਣਾ, ਭਾਵ ਉਹਨਾਂ ਦਾ ਜਨਮ ਤੇ ਮਰਨ, ਸੁਰਤ ਕਰਕੇ ਜੋ ਜਨਮ ਮਰਨ ਹੈ ਨਾ ਪਿਆਰਿਓ, ਉਹ ਉਹਨਾਂ ਦਾ ਰਹਿ ਜਾਂਦਾ, ਮੁੱਕ ਜਾਂਦਾ। ਹੁਣ ਆਤਮਿਕ ਅਡੋਲਤਾ ਦੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਹੁਣ ਸੁਰਤ ਉਹਨਾਂ ਦੀ ਆਤਮਿਕ ਅਵਸਥਾ ਬਾਰ-ਬਾਰ ਡਿੱਗਦੀ ਢਹਿੰਦੀ ਨਹੀਂ ਹੈ, ਅਡੋਲਤਾ ਦੇ ਘਰ 'ਚ ਇੱਕ ਥਾਂ ਤੇ ਟਿਕ ਜਾਂਦੀ ਹੈ, ਨਿਸ਼ਚਾ ਵੱਜ ਜਾਂਦਾ ਗੁਰੂ ਦੇ ਸ਼ਬਦ ਉੱਪਰ। ਹੁਣ ਬਾਰ-ਬਾਰ ਮੋਹ ਮਾਇਆ ਦੇ ਵਿੱਚ ਨਹੀਂ ਉਹ ਫਸਿਆ ਕਰਦੇ ਵੀ ਕਦੀ ਉੱਧਰ ਚਲੇ ਜਾਓ ਕਦੀ ਇੱਧਰ ਆ ਜਾਓ, ਨਹੀਂ, ਉਹ ਇੱਕ ਥਾਂ ਤੇ ਅਡੋਲ ਹੋ ਕੇ ਆਪਣੀ ਜ਼ਿੰਦਗੀ ਦਾ ਫੈਸਲਾ ਲੈ ਲਿਆ ਕਰਦੇ ਆ। ਮਹਾਰਾਜ ਕਹਿਣ ਲੱਗੇ, ਸਰਵਰ ਹੰਸਾਂ ਛੋੜ ਨਾ ਜਾਏ, ਪ੍ਰੇਮ ਭਗਤ ਕਰ ਸਹਿਜ ਸਮਾਏ। ਜਿਹੜੇ ਐਸੇ ਹੰਸ ਬਿਰਤੀ ਦੇ ਗੁਰਸਿੱਖ ਹਨ, ਉਹ ਸਰਵਰ ਨੂੰ ਭਾਵ ਸਤਿਗੁਰੂ ਨੂੰ ਛੱਡ ਕੇ ਨਹੀਂ ਜਾਇਆ ਕਰਦੇ, ਗੁਰੂ ਸਾਹਿਬ ਨੂੰ ਛੱਡ ਕੇ ਗੁਰੂ ਤੋਂ ਬੇਮੁਖ ਨਹੀਂ ਹੋਇਆ ਕਰਦੇ। ਮਹਾਰਾਜ ਕਹਿੰਦੇ ਪ੍ਰੇਮ ਭਗਤ ਕਰ ਸਹਿਜ ਸਮਾਏ, ਗੁਰੂ ਦੀ ਦੱਸੀ ਹੋਈ ਪ੍ਰੇਮਾ ਭਗਤੀ ਕਰਕੇ ਸਹਿਜੇ ਹੀ ਪਰਮੇਸ਼ਰ ਵਿੱਚ ਲੀਨ ਹੋ ਜਾਂਦੇ ਨੇ। ਫਿਰ ਸਰਵਰ ਮਹਿ ਹੰਸ, ਹੰਸ ਮਹਿ ਸਾਗਰ, ਫਿਰ ਐਸੀ ਅਵਸਥਾ ਇੱਕ ਸਮੇਂ ਬਣ ਜਿਆ ਕਰਦੀ ਹੈ ਜਦੋਂ ਸਰਵਰ ਮਹਿ ਹੰਸ, ਗੁਰੂ ਰੂਪੀ ਸਰੋਵਰ ਦੇ ਅੰਦਰ ਸਿੱਖ ਆਪਣੀ ਸੁਰਤ ਦੀ ਤਾਰੀ ਲਾਉਂਦਾ ਹੈ ਤੇ ਕੀ ਹੁੰਦਾ ਜੀ, ਗੁਰੂ 'ਚ ਅਭੇਦ ਹੋ ਜਾਂਦਾ। ਹੁਣ ਸਿੱਖ 'ਚੋਂ ਗੁਰੂ, ਗੁਰੂ 'ਚੋਂ ਸਿੱਖ ਦਾ ਦੀਦਾਰ ਹੋਣ ਲੱਗ ਪੈਂਦਾ। ਇਉਂ ਕਹਿ ਲਈਏ ਸਿੱਖ ਗੁਰੂ 'ਚ ਅਭੇਦ ਹੋ ਜਾਂਦਾ ਹੈ, ਗੁਰੂ ਦਾ ਹੀ ਰੂਪ ਹੋ ਜਾਂਦਾ। ਜਿਵੇਂ ਮਿਸ਼ਰੀ ਦੀ ਡਲੀ ਨੂੰ ਪਾਣੀ 'ਚ ਘੋਲ ਦਈਏ ਤੇ ਉਹ ਪਾਣੀ ਦਾ ਹੀ ਰੂਪ ਹੋ ਜਾਂਦੀ ਹੈ ਨਾ, ਪਾਣੀ 'ਚ ਪਾਣੀ ਪਾ ਦਈਏ ਉਹ ਇੱਕੋ ਹੀ ਹੋ ਜਾਂਦੇ ਨੇ ਨਾ। ਇੱਦਾਂ ਹੀ ਸਿੱਖ ਸਤਿਗੁਰੂ 'ਚ ਅਭੇਦ ਹੋ ਜਾਂਦਾ, ਗੁਰੂ 'ਚ ਹੀ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ ਅਕਥ ਕਥਾ ਗੁਰ ਬਚਨੀ ਆਦਰ, ਗੁਰੂ ਜੀ ਦੇ ਬਚਨਾਂ ਦੀ ਰਾਹੀਂ ਅਕਥ ਪਰਮੇਸ਼ਰ ਦੀ ਕਥਾ ਕਰਕੇ, ਰੱਬ ਦੀ ਸਿਫਤ ਕਰਕੇ ਆਦਰ ਯੋਗ ਪਦਵੀ ਪ੍ਰਾਪਤ ਕਰ ਲੈਂਦਾ ਹੈ। ਤੇ ਪਾਤਸ਼ਾਹ ਕਹਿੰਦੇ ਹਨ ਸੁੰਨ ਮੰਡਲ ਇੱਕ ਜੋਗੀ ਬੈਸੇ। ਸੁੰਨ ਮੰਡਲ ਇੱਕ ਐਸੀ ਅਵਸਥਾ ਹੈ ਪਿਆਰਿਓ ਪਰਮੇਸ਼ਰ ਦੇ ਟਿਕਾਣੇ ਦੀ, ਜਿੱਥੇ ਕੋਈ ਦੁਨੀਆ ਦਾ ਸ਼ੋਰ ਸ਼ਰਾਬਾ ਨਹੀਂ ਹੈ। ਸ਼ੋਰ ਸ਼ਰਾਬੇ ਦਾ ਮਤਲਬ ਇਹ ਨਹੀਂ ਸਾਧ ਸੰਗਤ ਕਿ ਅਸੀਂ ਬਾਹਰੀ ਤੌਰ ਤੇ ਜਿਹੜੀ ਆਵਾਜ਼ ਹੈ ਇਹਦੀ ਗੱਲ ਕਰਦੇ ਹਾਂ, ਨਹੀਂ। ਜਿਹੜਾ ਸ਼ੋਰ ਸ਼ਰਾਬਾ ਹੈ ਨਾ ਵਿਕਾਰਾਂ ਦਾ, ਜਿਹਨੂੰ ਮਹਾਰਾਜ ਕਹਿੰਦੇ ਆ ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਜਿਹੜੇ ਉਹ ਸ਼ੋਰ ਸ਼ਰਾਬਾ ਕਰਨ ਵਾਲੇ ਪੰਜ ਵਿਕਾਰ ਹਨ, ਜਿਹਨੇ ਹਰ ਵੇਲੇ ਰੌਲਾ ਪਾਈ ਰੱਖਣਾ ਹੁੰਦਾ ਹੈ, ਕਦੀ ਕਾਮ ਨੇ ਰੌਲਾ ਪਾਉਣਾ, ਕਦੀ ਕ੍ਰੋਧ, ਕਦੀ ਲੋਭ, ਕਦੀ ਮੋਹ, ਕਦੀ ਅਹੰਕਾਰ। ਇਹ ਵਿਕਾਰ ਜਿਨ੍ਹਾਂ ਨੇ ਹਰ ਵੇਲੇ ਰੌਲਾ ਪਾਉਣਾ, ਇਹ ਸ਼ੋਰ ਨਹੀਂ ਹੋਇਆ ਕਰਦਾ। ਇੱਥੋਂ ਸੁੰਨ ਦੀ ਅਵਸਥਾ ਹੈ, ਪੂਰਨ ਟਿਕਾ ਦੀ ਅਵਸਥਾ ਹੈ ਪਰਮੇਸ਼ਰ ਦੀ। ਇੱਕ ਜੋਗੀ, ਇੱਕ ਵਾਹਿਗੁਰੂ ਜੀ, ਇੱਕ ਪਰਮੇਸ਼ਰ, ਇੱਕ ਓੰਕਾਰ ਨਿਰੋਲ ਟਿਕਾ ਦੀ ਅਵਸਥਾ ਵਿੱਚ ਹਨ।
ਉਹਨਾਂ ਦਾ ਸਰੂਪ ਕਿਹੋ ਜਿਹਾ ਜੀ? ਨਾਰ ਨਾ ਪੁਰਖ ਕਹੋ ਕੋਊ ਕੈਸੇ। ਕਿਸੇ ਨੇ ਰੱਬ ਨੂੰ ਨਾਰੀ ਰੂਪ ਦੇ ਵਿੱਚ ਕਲਪਨ ਕੀਤਾ ਤੇ ਦੇਵੀ ਮੰਨ ਕੇ ਉਹਦੀ ਮੂਰਤੀ ਬਣਾ ਕੇ ਉਹਦੀ ਪੂਜਾ ਕਰਨ ਲੱਗ ਪਏ। ਕਿਸੇ ਨੇ ਪੁਰਖ ਰੂਪ ਦੇ ਵਿੱਚ ਰੱਬ ਨੂੰ ਕਲਪਿਤ ਕੀਤਾ ਤੇ ਉਹਨੂੰ ਅਵਤਾਰ ਮੰਨ ਕੇ, ਦੇਵਤਾ ਮੰਨ ਕੇ ਉਹਦੀ ਮੂਰਤੀ ਬਣਾ ਕੇ ਉਹਦੀ ਪੂਜਾ ਚੱਲ ਪਈ। ਜਾਣੀ ਕੋਈ ਰੱਬ ਨੂੰ ਇਸਤਰੀ ਮੰਨਦਾ, ਕੋਈ ਰੱਬ ਨੂੰ ਪੁਰਖ ਮੰਨਦਾ, ਪਰ ਗੁਰੂ ਸਾਹਿਬ ਕਹਿੰਦੇ ਨਾਰ ਨਾ ਪੁਰਖ, ਰੱਬ ਦਾ ਤੇ ਕੋਈ ਸਰੀਰ ਹੀ ਨਹੀਂ ਪਿਆਰਿਓ, ਉਹਦੀ ਤੇ ਕੋਈ ਦੇਹ ਹੀ ਨਹੀਂ। ਇਸ ਲਈ ਨਾ ਤੁਸੀਂ ਉਸ ਨੂੰ ਇਸਤਰੀ ਕਹਿ ਸਕਦੇ ਆ, ਨਾ ਉਸ ਨੂੰ ਪੁਰਖ ਕਹਿ ਸਕਦੇ ਆ। ਉਹ ਤੇ ਸਰੀਰਾਂ ਤੋਂ ਪਾਰ ਇੱਕ ਜੋਤ ਆ ਜੋ ਸਭਨਾਂ ਦੇ ਅੰਦਰ ਵਿਆਪਕ ਹੈ, ਪੁਰਖਾਂ ਦੇ ਅੰਦਰ ਵੀ ਤੇ ਔਰਤਾਂ ਦੇ ਅੰਦਰ ਵੀ, ਮਾਈਆਂ ਦੇ ਅੰਦਰ ਵੀ ਤੇ ਭਾਈਆਂ ਦੇ ਅੰਦਰ ਵੀ, ਸਭਨਾਂ ਅੰਦਰ ਇੱਕ ਰਸ ਇੱਕ ਰੂਪ ਵਿਆਪਕ ਹੈ। ਤ੍ਰਿਭਵਨ ਜੋਤ ਰਹੇ ਲਿਵ ਲਾਈ, ਤਿੰਨੇ ਭਵਨਾਂ ਦੇ ਅੰਦਰ ਵਾਹਿਗੁਰੂ ਜੀ ਜੋਤ ਰੂਪ ਦੇ ਵਿੱਚ ਵਿਆਪਕ ਨੇ, ਸਰੀਰ ਰੂਪ ਦੇ ਵਿੱਚ ਨਹੀਂ, ਜੋਤ ਰੂਪ ਦੇ ਵਿੱਚ ਤਿੰਨੇ ਭਵਨਾਂ ਦੇ ਵਿੱਚ ਰਹੇ ਲਿਵ ਲਾਈ ਵਿਆਪਕ ਹਨ। ਸੁਰ ਨਰ ਨਾਥ ਸੱਚੇ ਸ਼ਰਨਾਈ, ਬਹੁਤ ਥੋੜੇ ਐਸੇ ਸੁਰ ਲੋਕ ਹਨ, ਮਨੁੱਖ ਹਨ ਜਾਂ ਨਾਥ ਇਤਿਆਦਿਕ ਲੋਕ ਹਨ ਜਿਹੜੇ ਸੱਚੇ ਦੀ ਸ਼ਰਨ ਵਿੱਚ ਹਨ, ਜਿਨ੍ਹਾਂ ਨੇ ਇਸ ਜੋਤ ਨੂੰ ਜਾਣ ਕੇ ਇਹਦੀ ਸ਼ਰਨ ਵਿੱਚ ਜਾਣਾ ਕੀਤਾ, ਜਿਨ੍ਹਾਂ ਨੂੰ ਸੋਝੀ ਆਈ ਜਾਣੋ ਜੋਤ ਨਾ ਪੁੱਛੋ ਜਾਤੀ ਆਗੈ ਜਾਤ ਨਾ ਹੇ। ਜੋ ਜਾਤ ਤੋਂ, ਸਰੀਰ ਤੋਂ, ਰੰਗ ਰੂਪ ਤੋਂ, ਇਹ ਜਿਹੜਾ ਰੇਸਿਜ਼ਮ ਆ ਨਾ, ਇਹ ਜਿਹੜੀ ਵੰਡ ਆ, ਵਰਨ ਵੰਡ ਕਹਿ ਲਈ ਆਪਾਂ ਸਰੀਰਾਂ ਦੀ, ਇਹਨਾਂ ਤੋਂ ਪਾਰ ਲੰਘ ਕੇ ਇਹਦੇ ਅੰਦਰ ਵਸਦੀ ਜੋਤ ਤੱਕ ਅੱਪੜ ਗਏ ਨੇ, ਜਿਨ੍ਹਾਂ ਨੂੰ ਜੋਤ ਦੀ ਸਮਝ ਆ ਗਈ ਹੈ। ਹੁਣ ਜਾਤ ਮਹਿ ਜੋਤ, ਜੋਤ ਮਹਿ ਜਾਤਾ, ਹੁਣ ਜੋਤ ਦੀ ਰਾਹੀਂ ਵਾਹਿਗੁਰੂ ਨੂੰ ਜਾਣ ਲਿਆ ਹੈ ਕਿ ਸਭਨਾਂ ਅੰਦਰ ਇੱਕ ਸੱਚਾ ਵਾਹਿਗੁਰੂ ਵਸਦਾ ਹੈ। ਇਸ ਲਈ ਮੇਰੇ ਲਈ ਕੋਈ ਬੁਰਾ ਨਹੀਂ, ਕੋਈ ਬੇਗਾਨਾ ਨਹੀਂ ਹੈ, ਸਾਰੇ ਇੱਕ ਜੈਸੇ ਹਨ। ਕੋਈ ਕਿਹੋ ਜਿਹੇ ਭੇਖ 'ਚ ਰਹਿੰਦਾ, ਕੋਈ ਕਿਹੋ ਜਿਹੇ ਭੇਖ 'ਚ ਰਹਿੰਦਾ, ਕੋਈ ਪੱਗ ਬੰਨ੍ਹਦਾ, ਕੋਈ ਦਾੜ੍ਹੀ ਖੁੱਲ੍ਹੀ ਰੱਖਦਾ, ਕੋਈ ਦਾੜ੍ਹੀ ਬੰਨ੍ਹ ਕੇ ਰੱਖਦਾ, ਹੈ ਨਾ ਜੀ। ਕਿਸੇ ਨੂੰ ਕਿਸੇ ਦੇ ਧਰਮ ਨੇ ਕਿਹੋ ਜਿਹਾ ਭੇਖ ਦਿੱਤਾ, ਕਿਸੇ ਨੂੰ ਕਿਸੇ ਦੇ ਧਰਮ ਨੇ ਕਿਹੋ ਜਿਹਾ ਭੇਖ ਦਿੱਤਾ। ਹੁਣ ਇਹਨਾਂ ਚੀਜ਼ਾਂ ਦੇ ਆਧਾਰ ਦੇ ਉੱਪਰ ਕਿਸੇ ਨੂੰ ਚੰਗਾ ਜਾਂ ਮਾੜਾ ਨਹੀਂ ਆਖਿਆ ਜਾਂਦਾ। ਹੁਣ ਸਭਨਾਂ ਦੇ ਅੰਦਰ ਜੋਤ ਦਾ ਦਰਸ਼ਨ ਹੋ ਰਿਹਾ ਹੈ। ਇਸ ਲਈ ਮਹਾਰਾਜ ਕਹਿੰਦੇ ਆ ਸਾਰੇ ਹੀ ਵਾਹਿਗੁਰੂ ਤੋਂ ਉਪਜੇ ਹੋਏ ਹਨ। ਆਨੰਦ ਮੂਲ ਅਨਾਥ ਆਧਾਰੀ, ਪਰਮੇਸ਼ਰ ਜੀ ਤੇ ਆਨੰਦ ਦਾ ਸੋਮਾ ਨੇ ਪਿਆਰਿਓ, ਉਹ ਤੇ ਅਨਾਥਾਂ ਦੇ ਨਾਥ ਹਨ, ਉਹ ਤੇ ਬੇਸਹਾਰਿਆਂ ਦਾ ਸਹਾਰਾ ਹਨ। ਗੁਰਮੁਖ ਭਗਤ ਸਹਿਜ ਵਿਚਾਰੀ, ਗੁਰਮੁਖ ਦਾ ਅਰਥ ਹੈ ਸਤਿਗੁਰ ਦੀ ਸ਼ਰਨ ਵਿੱਚ ਪੈ ਕੇ, ਸਤਿਗੁਰ ਦੀ ਸ਼ਰਨ ਵਿੱਚ ਪੈ ਕੇ ਗੁਰੂ ਸਾਹਿਬ ਦੀ ਦੱਸੀ ਹੋਈ ਭਗਤੀ ਜਿਹੜੇ ਗੁਰਮੁਖ ਜਨ ਕਰਦੇ ਐ, ਉਹ ਸਹਿਜ ਵਿਚਾਰੀ, ਸਹਿਜੇ ਵਿਚਾਰਵਾਨ ਹੋ ਜਿਆ ਕਰਦੇ ਐ। ਭਗਤ ਵਸ਼ਲ ਭੈ ਕਾਟਨ ਹਾਰੇ, ਭਗਤ ਵਸ਼ਲ ਰੱਬ ਜੀ ਭਗਤੀ ਨੂੰ ਪਿਆਰ ਕਰਨ ਵਾਲੇ ਐ, ਤੇ ਮਨੁੱਖ ਦਾ ਜੋ ਭੈ ਹੈ, ਡਰ ਹੈ, ਸਹਿਮ ਹੈ, ਅਗਿਆਨਤਾ ਚੋਂ ਨਿਕਲਣ ਦਾ, ਉਹਨੂੰ ਕੱਟ ਦੇਣ ਵਾਲੇ ਨੇ, ਉਹਨੂੰ ਖਤਮ ਕਰ ਦੇਣ ਵਾਲੇ ਨੇ। ਕਿ ਜੇ ਮੈਂ ਚੌਂਕੀ ਨਾ ਭਰੀ ਪਤਾ ਨਹੀਂ ਕੀ ਹੋ ਜਾਏਗਾ, ਜੇ ਮੈਂ ਫਲਾਣੇ ਬੰਦੇ ਦਾ ਦੱਸਿਆ ਕਰਮ ਨਾ ਕੀਤਾ ਪਤਾ ਨਹੀਂ ਕੀ, ਜਿਹੜੇ ਡਰ ਨੇ ਇਹਨਾਂ ਡਰਾਂ ਨੂੰ ਖਤਮ ਕਰ ਦੇਣ ਵਾਲੇ ਹਨ। ਹਉਮੈ ਮਾਰ ਮਿਲੇ ਪਗ ਧਾਰੇ। ਜਦੋਂ ਹਉਮੈ ਨੂੰ ਮਾਰ ਕੇ ਵਿਅਕਤੀ ਆਪਣੇ ਜੀਵਨ 'ਚ ਅੱਗੇ ਵੱਧਦਾ ਹੈ ਨਾ, ਫਿਰ ਹੀ ਉਸ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਨਹੀਂ ਤੇ ਸਾਧ ਸੰਗਤ, ਜਿਵੇਂ ਮੈਂ ਬੇਨਤੀ ਕੀਤੀ, ਬਹੁਤੇ ਲੋਕ ਅਸੀਂ ਹਉ ਨਾਲ ਭਰੇ ਹੁੰਦੇ ਹਾਂ। ਹਉ ਨਾਲ ਭਰੇ ਹੋਣ ਕਰਕੇ ਸਾਨੂੰ ਇਉਂ ਮਹਿਸੂਸ ਹੁੰਦਾ ਹੈ ਜਿਵੇਂ ਅਸੀਂ ਸਭ ਕੁਝ ਜਾਣਦੇ ਹਾਂ, ਸਾਨੂੰ ਹੀ ਸਭ ਪਤਾ ਹੈ, ਤੇ ਫਿਰ ਦੂਸਰੇ ਨੂੰ ਬਿਲਕੁਲ ਨੀਵਾਂ ਸਮਝ ਲਿਆ ਜਾਂਦਾ। ਸਤਿਗੁਰ ਆਖਦੇ ਹਨ, ਅਨਿਕ ਯਤਨ ਕਰ ਕਾਲ ਸੰਤਾਏ। ਹਉ ਦੇ ਅਧੀਨ ਕੀਤੇ ਹੋਏ ਕਰਮਾਂ ਨੇ ਤੇ ਸਾਨੂੰ ਕਾਲ ਦੇ ਡਰ ਤੋਂ ਮੁਕਤ ਨਹੀਂ ਕਰਨਾ ਪਿਆਰਿਓ। ਕਾਲ ਦਾ ਡਰ ਸਿਰ ਦੇ ਉੱਪਰ ਮੰਡਰਾਉਂਦਾ ਰਹੇਗਾ ਤੇ ਕਾਲ ਦੇ ਡਰ ਕਰਕੇ, ਭੈ ਕਰਕੇ ਅਸੀਂ ਅੰਨਿ ਕਰਮ ਕਾਂਡਾਂ 'ਚ ਪਏ ਰਹਾਂਗੇ। ਮਰਨ ਲਿਖਾਏ ਮੰਡਲ ਮਹਿ ਆਏ। ਸਾਨੂੰ ਸਮਝ ਨਹੀਂ ਆਉਂਦੀ ਕਿ ਜਨਮ ਤੇ ਮਰਨ ਕੁਦਰਤ ਦਾ ਇੱਕ ਨੈਚੁਰਲ ਪ੍ਰੋਸੈਸ ਆ। ਇਹਦੇ 'ਚ ਜਨਮ ਹੋਇਆ ਤੇ ਮੌਤ ਵੀ ਹੋਏਗੀ, ਜਨਮੰ ਤਾਂ ਮਰਣੰ, ਆਏ ਹਾਂ ਤੇ ਜਾਣਾ ਵੀ ਹੈ। ਇਹ ਇੱਕ ਸਹਿਜ ਪ੍ਰਕਿਰਿਆ ਹੈ ਇਸ ਸਾਰੇ ਦੇ ਸਾਰੇ ਬ੍ਰਹਿਮੰਡ ਦੀ, ਤੇ ਸਾਰੇ ਇਸ ਪ੍ਰੋਸੈਸ ਦੇ ਵਿੱਚੋਂ ਦੀ ਲੰਘ ਰਹੇ ਨੇ, ਜੋ ਆਇਆ ਸੋ ਚੱਲਸੀ। ਪਰ ਇਹਨੂੰ ਮੰਨਣ ਦੇ ਵਿੱਚ ਸਾਨੂੰ ਕਈ ਵਾਰੀ ਸਮਾਂ ਲੱਗ ਜਾਂਦਾ ਹੈ। ਨਾ ਮੰਨਣ ਕਰਕੇ ਫਿਰ ਅਸੀਂ ਇਹਦੇ ਤੋਂ ਬਚਣ ਦਾ ਯਤਨ ਕਰਦੇ ਹਾਂ ਵੀ ਹਾਏ ਹਾਏ ਮੈਂ ਦੁੱਖ ਤੋਂ ਬਚ ਜਾ, ਹਾਏ ਹਾਏ ਇਹ ਚੀਜ਼ ਤੋਂ ਬਚ ਜਾ। ਫਿਰ ਮਨੁੱਖ ਉੱਥੇ ਕਰਮ ਕਾਂਡਾਂ ਦਾ ਸ਼ਿਕਾਰ ਹੋ ਜਾਂਦਾ ਹੈ। ਕੋਈ ਕਿਸੇ ਰਾਹ ਤੇ ਤੁਰ ਪੈਂਦਾ, ਕੋਈ ਕਿਸੇ ਰਾਹ ਤੇ ਤੁਰ ਪੈਂਦਾ। ਕਿਸੇ ਬੰਦੇ ਨੇ ਚਾਰ ਗੱਲਾਂ ਇਹਦਾ ਹੱਥ ਫੜਿਆ ਤੇ ਦੇਖ ਕੇ ਕਹਿ ਦਿੱਤਾ, ਅੱਛਾ ਭਾਈ ਤੈਨੂੰ ਤੇ ਚਿੰਤਾ ਲੱਗਦੀ ਹੈ ਕੋਈ ਮਾੜੀ ਮੋਟੀ ਟੈਨਸ਼ਨ ਕਿਸੇ ਨਾ ਕਿਸੇ ਨੂੰ ਹੁੰਦੀ ਆ। ਹਾਂਜੀ ਮਹਾਰਾਜ ਹੈਗੀ ਆ। ਇਉਂ ਲੱਗਦਾ ਜਿਵੇਂ ਤੇਰਾ ਕੰਮ ਵੀ ਸਲੋਅ ਹੋਇਆ ਵਾ। ਉਹ ਸਾਰੀ ਦੁਨੀਆ ਦੀ ਹੋਇਆ ਹੁਣ ਆਹ ਕੋਵਿਡ ਤੋਂ ਬਾਅਦ 'ਚ। ਬੰਦੇ ਨੂੰ ਐਂ ਲੱਗਦਾ ਮੇਰੇ ਤੇ ਦਿਲ ਦੀ ਗੱਲ ਬੁੱਝ ਲਈ। ਮਾੜਾ ਮੋਟਾ ਘਰ ਦੇ ਵਿੱਚ ਵੀ ਕੋਈ ਚੱਲ ਰਿਹਾ ਤੇਰੇ ਪਰਿਵਾਰ 'ਚ ਗੱਲਬਾਤ ਕੋਈ ਹੈ ਨਾ, ਉਹਨੂੰ ਐਂ ਲੱਗਦਾ ਵੀ ਆਹ ਤੇ ਸਾਰੀ ਮੇਰੀਆਂ ਹੀ ਗੱਲਾਂ ਕਰ ਰਿਹਾ ਤੇ ਇਹਨੇ ਤੇ ਹੱਥ ਦੇਖ ਕੇ ਮੇਰੇ ਬਾਰੇ ਸਾਰਾ ਕੁਛ ਹੀ ਜਾਣ ਲਿਆ, ਮਹਾਰਾਜ ਕਿਰਪਾ ਕਰੋ। ਫਿਰ ਮੇਰੇ ਵਰਗਾ ਕਹਿ ਦਿੰਦਾ ਐਂ ਕਰੀ ਫਲਾਣੇ ਦਿਨ ਇਹ ਕੰਮ ਕਰਦੀ, ਫਲਾਣੇ ਦਿਨ ਇਹ ਕਰਦੀ, ਇੱਥੇ ਚੌਂਕੀ ਭਰਦੀ, $50 ਮੇਰੀ ਫੀਸ ਇੱਥੇ ਰੱਖ ਜਾ। ਉਹ ਨਾਲੇ ਤਾਂ ਖੁਸ਼ ਹੋ ਕੇ ਪੈਸੇ ਦੇ ਕੇ ਜਾਂਦਾ ਤੇ ਨਾਲੇ ਹੋਰ ਪੈਸੇ ਲਾ ਕੇ ਜਿਹੜੇ ਹੋਰ ਚਾਰ ਕੰਮ ਦੱਸੇ ਉਹ ਕਰਦਾ, ਤੇ ਨਾਲੇ ਐਂ ਕਹਿੰਦਾ ਵੀ ਮਹਾਰਾਜ ਕਿਆ ਬਾਤਾਂ, ਤੁਸੀਂ ਤੇ ਅੰਦਰ ਦੀ ਗੱਲ ਪੜ੍ਹ ਲਈ। ਸੋ ਇੱਦਾਂ ਹੀ ਸਾਧ ਸੰਗਤ ਕਰਮਕਾਂਡ ਚੱਲ ਪੈਂਦੇ ਆ, ਇੱਦਾਂ ਹੀ ਚੱਲ ਪੈਂਦੇ ਨੇ। ਤੇ ਇਹ ਵਰਤਾਰੇ ਬਸ ਇੱਥੋਂ ਹੀ ਚੱਲਦੇ ਨੇ, ਚਿੰਤਾ ਵਿੱਚੋਂ ਸਾਡੇ ਡਰ ਦਾ ਫਾਇਦਾ ਉਠਾਇਆ ਜਾਂਦਾ। ਤੇ ਗੁਰੂ ਸਾਹਿਬ ਕਹਿੰਦੇ ਆ ਕਰਤੇ ਪੁਰਖ ਦੇ ਸਾਜੇ ਹੋਏ ਬ੍ਰਹਿਮੰਡ ਦੀ ਇਹ ਸਹਿਜ ਪ੍ਰਕਿਰਿਆ ਹੈ। ਇਹ ਸਹਿਜ ਪ੍ਰਕਿਰਿਆ, ਇਹਦੇ 'ਚ ਜੋ ਆਇਆ ਉਹ ਜਾਏਗਾ। ਇੱਥੇ ਦੁੱਖ ਵੀ ਹੈ, ਇੱਥੇ ਰੋਗ ਵੀ ਹੈ, ਇੱਥੇ ਸਾਡੇ ਪਰਿਵਾਰਾਂ 'ਚ ਵੀ ਮਾੜਾ ਮੋਟਾ ਦੁੱਖ ਕਲੇਸ਼ ਚੱਲਦਾ ਹੀ ਰਹਿੰਦਾ। ਕਿਹੜਾ ਮਨੁੱਖ ਹੈ ਜਿਹਦੇ ਘਰ 'ਚ ਨਹੀਂ ਹੁੰਦੀਆਂ ਚੀਜ਼ਾਂ? ਜੇ ਆਪਾਂ ਵੱਡੇ ਵੱਡੇ ਅਵਤਾਰੀ ਪੁਰਸ਼ਾਂ ਨੂੰ ਵੇਖ ਲਈਏ, ਉਹਨਾਂ ਦੇ ਘਰਾਂ 'ਚ ਕਿਹੜਾ ਨਹੀਂ ਸੀ ਹੁੰਦੀਆਂ। ਕੌਰਵਾਂ ਪਾਂਡਵਾਂ ਨੂੰ ਦੇਖ ਲਓ ਤੁਸੀਂ, ਹੈ ਨਾ, ਤੇ ਹੋਰਾਂ ਨੂੰ ਤੁਸੀਂ ਦੇਖ ਲਓ, ਆਹ ਜਿਹੜਾ ਹੈਗਾ ਮੁਹੰਮਦ ਸਾਹਿਬ ਦੇ ਜੀਵਨ ਨੂੰ ਪੜ੍ਹ ਕੇ ਵੇਖ ਲਓ ਤੁਸੀਂ।
ਜੀਸਸ ਕ੍ਰਾਈਸਟ ਨੂੰ ਵੇਖ ਲਓ, ਚੁੱਕਿਆ ਅਗਲਿਆਂ ਨੇ ਸੂਲੀ ਤੇ ਟੰਗ ਦਿੱਤਾ। ਕਿਹੜਾ ਇਹ ਜਿਹਾ ਅਵਤਾਰੀ ਪੁਰਖ ਆ ਜਿਹਦੇ ਜੀਵਨ 'ਚ ਦੁੱਖ, ਤਕਲੀਫ, ਕਸ਼ਟ ਨਹੀਂ ਆਇਆ? ਸਾਰਿਆਂ ਦੇ ਆਇਆ। ਤੇ ਜੇ ਆਪਣੇ ਜੀਵਨ 'ਚ ਆ ਗਏ, ਕੋਈ ਨਵੀਂ ਤੇ ਵੱਡੀ ਗੱਲ ਤਾਂ ਹੈ ਨਹੀਂ ਪਿਆਰਿਓ। ਸਾਨੂੰ ਸਮਝਣਾ ਪਏਗਾ ਵੀ ਇਹ ਕੁਦਰਤ ਹੈ। ਜਬ ਲਗ ਦੁਨੀਆ ਰਹੀ ਹੈ ਨਾਨਕ, ਕਿਛ ਸੁਣੀਐ ਕਿਛ ਕਹੀਐ। ਇਹ ਦੁੱਖ ਤੇ ਸੁੱਖ, ਮਹਾਰਾਜ ਕਹਿੰਦੇ ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੈ ਜਾਏ ਮਨੁੱਖ। ਇਹ ਸਾਡੀ ਜ਼ਿੰਦਗੀ ਦਾ ਹਿੱਸਾ ਨੇ। ਸੋ ਐਵੇਂ ਨਾ ਆਪਾਂ ਭਰਮਾਂ 'ਚ ਪਿਆ ਕਰੀਏ। ਜਨਮ ਪਦਾਰਥ ਦੁਬਿਧਾ ਖੋਵੈ, ਭਰਮਾਂ 'ਚ ਪੈ ਕੇ ਮਨੁੱਖ ਆਪਣੇ ਕੀਮਤੀ ਜਨਮ ਨੂੰ ਦੁਬਿਧਾ 'ਚ ਪਾ ਕੇ ਖੋ ਲੈਂਦਾ ਹੈ। ਆਪ ਨਾ ਚੀਨਸ ਭਰਮ ਭਰਮ ਰੋਵੈ, ਆਪਣੇ ਸ਼ੁੱਧ ਸਰੂਪ ਨੂੰ ਪਛਾਣਨ ਦੀ ਕੋਸ਼ਿਸ਼ ਨਹੀਂ ਕਰਦਾ। ਮਨ ਤੂੰ ਜੋਤ ਸਰੂਪ ਹੈ, ਉਹਨੂੰ ਪਛਾਣਨ ਦੀ ਕੋਸ਼ਿਸ਼ ਨਹੀਂ ਕਰਦਾ। ਭਟਕਣਾ 'ਚ ਪੈ ਕੇ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਜ਼ਾਇਆ ਕਰ ਲੈਂਦਾ ਹੈ। ਕਹਿਤਉ ਪੜਤਉ ਸੁਣਤਉ ਏਕ। ਦੂਜੇ ਪਾਸੇ ਮਹਾਰਾਜ ਕਹਿੰਦੇ ਜਿਹੜਾ ਵਿਅਕਤੀ ਕਹਿਤਉ ਦਾ ਅਰਥ ਬੋਲਣਾ, ਪੜਤਉ ਦਾ ਅਰਥ ਪੜ੍ਹਨਾ, ਸੁਣਤਉ ਦਾ ਅਰਥ ਸੁਣਨਾ, ਮਤਲਬ ਜੋ ਪਰਮੇਸ਼ਰ ਦਾ ਨਾਮ ਜਪਦਾ ਹੈ, ਸੁਣਦਾ ਹੈ, ਪੜ੍ਹਦਾ ਹੈ, ਇੱਕ ਨੂੰ ਸੁਣਦਾ ਪੜ੍ਹਦਾ ਹੈ, ਇੱਕ ਨਾਲ ਜੁੜਦਾ ਹੈ। ਧੀਰਜ ਧਰਮ ਧਰਨੀ ਧਰ ਟੇਕ, ਉਸ ਵਿਅਕਤੀ ਦੇ ਜੀਵਨ ਅੰਦਰ ਵਾਹਿਗੁਰੂ ਧੀਰਜ ਬਖਸ਼ ਦਿੰਦਾ ਹੈ, ਉਹਨੂੰ ਸੱਚੇ ਧਰਮ ਦੀ ਦਾਤ ਬਖਸ਼ ਦਿੰਦਾ ਹੈ। ਧਰਨੀ ਧਰ ਦਾ ਅਰਥ ਹੈ ਧਰਤੀ ਦਾ ਆਸਰਾ। ਧਰਤੀ ਦਾ ਆਸਰਾ ਪਰਮੇਸ਼ਰ ਆਪਣੇ ਨਾਮ ਦਾ ਸਹਾਰਾ ਉਸ ਨੂੰ ਬਖਸ਼ਿਸ਼ ਕਰ ਦਿੰਦਾ ਹੈ। ਜਤ ਸਤ ਸੰਜਮ ਹਿਰਦੈ ਸਮਾਏ, ਜਤ ਉੱਚਾ ਸੁੱਚਾ ਆਚਰਣ, ਸਤ ਦਾ ਅਰਥ ਦੂਸਰਿਆਂ ਦੀ ਸਹਾਇਤਾ ਕਰਨੀ, ਸੱਚਾ ਸੁੱਚਾ ਜੀਵਨ ਬਤੀਤ ਕਰਨਾ। ਸੰਜਮ ਦਾ ਅਰਥ ਹੈ ਜ਼ਿੰਦਗੀ ਦੇ ਅੰਦਰ ਇੱਕ ਠਹਿਰਾਅ ਆ ਜਾਣਾ, ਸੰਤੋਖ ਆ ਜਾਣਾ। ਹਿਰਦੈ ਸਮਾਏ, ਫਿਰ ਗੁਰਮੁਖ ਦੇ ਜੀਵਨ ਅੰਦਰ ਜਿਹੜੇ ਇਹ ਗੁਣ ਹਨ ਨਾ, ਇਹ ਸਮਾ ਜਾਣਗੇ। ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਨਾ, ਗੁਰ ਸਾਗਰ ਰਤਨੀ ਭਰਪੂਰੇ, ਇਹ ਗੁਣ ਹਿਰਦੇ 'ਚ ਸਮਾ ਜਾਣਗੇ। ਚੌਥੇ ਪਦ ਕਉ ਜੇ ਮਨ ਪਤੀਆਏ, ਜੇਕਰ ਮਨ ਚੌਥੇ ਪਦਵੀ ਵਾਲੇ ਪਾਸੇ ਨੂੰ ਜਾਂਦਾ ਹੈ ਤੇ ਮਤਲਬ ਸਭ ਤੋਂ ਉੱਚੀ ਅਵਸਥਾ ਦੀ ਪ੍ਰਾਪਤੀ ਵੱਲ ਨੂੰ ਤੁਰ ਪੈਂਦਾ ਹੈ। ਅੰਤਲਾ ਪਦਾ ਹੈ ਜੀ, ਸਾਚੇ ਨਿਰਮਲ ਮੈਲ ਨਾ ਲਾਗੈ। ਸੱਚੇ ਨਾਮ 'ਚ ਜੁੜਿਆ ਹੋਇਆ ਮਨ ਨਿਰਮਲ ਹੋ ਜਾਂਦਾ ਹੈ, ਉਸ ਨੂੰ ਕਿਸੇ ਪ੍ਰਕਾਰ ਦੀ ਮੈਲ ਨਹੀਂ ਲੱਗਿਆ ਕਰਦੀ। ਗੁਰ ਕੈ ਸ਼ਬਦ ਭਰਮ ਭਉ ਭਾਗੈ, ਗੁਰੂ ਦੇ ਸ਼ਬਦ ਅੰਦਰ ਜੁੜੇ ਹੋਏ ਦਾ ਹਰ ਭਰਮ ਤੇ ਭਰਮ ਵਿੱਚੋਂ ਪੈਦਾ ਹੋਣ ਵਾਲਾ ਹਰ ਡਰ ਨਿਕਲ ਜਾਂਦਾ ਹੈ। ਸੂਰਤ ਮੂਰਤ ਆਦ ਅਨੂਪ, ਪਰਮੇਸ਼ਰ ਜੀ ਦੀ ਸੂਰਤ, ਵਾਹਿਗੁਰੂ ਜੀ ਦੀ ਜੋ ਜੋਤ ਹੈ, ਆਦਿ ਹੈ ਤੇ ਅਨੂਪਮ ਹੈ, ਕਿਸੇ ਵਰਗੀ ਨਹੀਂ ਹੈ, ਸਭ ਤੋਂ ਅਨੂਪਮ ਅਨੂਠੀ ਹੈ। ਨਾਨਕ ਜਾਚੈ ਸਾਚ ਸਰੂਪ। ਨਾਨਕ ਜੀ ਮਹਾਰਾਜ ਕਹਿਣ ਲੱਗੇ, ਅਸੀਂ ਭਾਈ ਉਸ ਸੱਚੇ ਸਰੂਪ ਪਰਮੇਸ਼ਰ ਦੀ ਜਾਚਨਾ ਕਰਦੇ ਹਾਂ, ਉਸੇ ਦੀ ਮੰਗ ਕਰਦੇ ਹਾਂ। ਸੋ ਇਉਂ ਸਾਧ ਸੰਗਤ ਅੱਜ ਦੇ ਇਸ ਅਗੰਮੀ ਮਹਾਵਾਕ ਦੇ ਅੰਦਰੋਂ ਰਹਿਮਤ ਦੇ ਘਰ ਵਿੱਚ ਆ ਕੇ ਸਤਿਗੁਰੂ ਜੀ ਨੇ ਦ੍ਰਿਸ਼ਟਾਂਤ ਦਿੱਤਾ ਹੰਸ ਦਾ ਅਤੇ ਬਗਲੇ ਦਾ, ਤੇ ਸਾਨੂੰ ਸਮਝਾਉਣਾ ਕੀਤਾ ਜੇ ਬਿਰਤੀ ਮਾਇਆ ਦੇ ਅਧੀਨ ਹੈ ਫਿਰ ਤੇ ਜਿਵੇਂ ਬਗਲਾ ਆਪਣੀ ਉਡਾਰੀ ਜਿਹੜੀ ਹੈ ਬਸ ਆਪਣੇ ਸ਼ਿਕਾਰ ਤੱਕ ਸੀਮਿਤ ਰੱਖ ਕੇ ਤੇ ਚਿੱਕੜ ਦੇ ਵਿੱਚ ਹੀ ਡੁੱਬਦਾ ਰਹਿੰਦਾ ਹੈ, ਤਿਵੇਂ ਹੀ ਅਸੀਂ ਵੀ ਵਿਕਾਰਾਂ ਦੇ ਚਿੱਕੜ ਤੋਂ ਮੁਕਤ ਨਹੀਂ ਹੋ ਸਕਾਂਗੇ। ਜੇ ਗੁਰੂ ਦੇ ਸ਼ਬਦ ਨਾਲ ਬਿਰਤੀ ਹੰਸ ਵਰਗੀ ਬਣ ਗਈ, ਫਿਰ ਸਤਿਗੁਰੂ ਜੀ ਦੇ ਸ਼ਬਦ ਚੋਂ ਕੀਮਤੀ ਰਤਨਾਂ ਦੀ ਪ੍ਰਾਪਤੀ ਕਰਕੇ ਜੀਵਨ ਦੀ ਸਫਲਤਾ ਨੂੰ ਪਾ ਲਵਾਂਗੇ। ਇੰਨੀ ਬੇਨਤੀ ਆਪ ਜੀਆਂ ਨੇ ਪ੍ਰਵਾਨ ਕਰਨੀ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।